ਤਾਂ ਦੋਸਤੋ, ਉਹ ਦੇਖੋ ਜੀ, ਪਾੜ ਗਈ ਸੀ, ਤਾਂ ਕਰਕੇ ਉਹ ਵੇਖੋ ਛਿੱਡੀਆਂ ਬਣੀਆਂ ਪਈਆਂ, ਦਵਾਈ ਉਹਦੇ 'ਚ ਪਾਈ ਤੇ ਪਾੜ ਗਈ। ਲਓ ਵੀ ਚੋਬਰੋ, ਕਣਕ ਨੂੰ ਕਰਨ ਲੱਗੇ ਆਂ ਆਪਾਂ ਪਹਿਲੀ ਸਪਰੇਅ। dbw 187 ਤੇ 303 ਰਲਾ ਕੇ ਬੀਜੀ ਸੀ, ਪਹਿਲੀ ਸਪਰੇਅ ਕਰ ਰਹੇ ਆਂ। ਤੇ ਦੋਸਤੋ, ਜਿਹੜੀ ਮੈਂ ਦੱਸੀ ਸੀ ਨਾ ਗੱਲ ਕੀੜੀ ਦੀ, ਤਾਂ ਸੁਪਰ ਸੀਡਰ ਵਾਲੀ ਕਣਕ ਦੇ ਵਿੱਚ ਕੀੜੀ ਹੈਗੀ ਆ ਜੀ, ਜਮਾਂ ਨਹੀਂ ਮਰੀ। ਅੱਜ ਫੇਰ ਸਪਰੇਅ ਲੈ ਕੇ ਆਏ ਆ। ਕਲੋਰੋ ਪਾਈ ਸੀ, ਉਹਦਾ ਕੋਈ ਫਾਇਦਾ ਨਹੀਂ ਹੋਇਆ। ਤੇ ਇੱਕ ਹੁਣ ਡਾਕਟਰ ਨੇ ਗਰੰਟੀ ਨਾਲ ਸਾਨੂੰ ਇੱਕ ਸਪਰੇਅ ਦਿੱਤੀ ਆ, ਉਹ ਮੈਂ ਤੁਹਾਨੂੰ ਅਗਲੀ video ਵਿੱਚ ਦੱਸਾਂਗਾ ਵੀ ਸਪਰੇਅ ਕਿਹੜੀ ਆ। ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦਾ, ਜ਼ਿੰਕ ਤੇ ਮੈਗਨੀਜ਼ ਇਹਦਾ ਘੋਲ ਆ। ਆਹ ਅਸੀਂ ਉਹ ਸਪਰੇਅ ਜਿਹੜੀ ਅਸੀਂ ਰਲਾ ਕੇ ਦੇਖੀ ਸੀ ਤੇ ਥੋੜ੍ਹਾ ਜਿਹਾ ਢੱਕਣ ਪਾਇਆ ਸੀ ਤੇ ਛਿੱਡੀਆਂ ਜਿਹੀਆਂ ਬਣ ਗਈਆਂ ਸੀ। ਅਸੀਂ ਇਸ ਕਰਕੇ ਅੱਜ ਕੱਲੀ ਜ਼ਿੰਕ ਤੇ ਮੈਗਨੀਜ਼ ਦੀ ਕਰਾਂਗੇ ਤੇ ਕੱਲ੍ਹ ਨੂੰ ਉਹ ਸਪਰੇਅ ਕਰਾਵਾਂਗੇ ਅਸੀਂ। ਆਹ ਜਿਹੜੀ ਆਹ ਸਪਰੇਅ ਅਸੀਂ ਕੱਲ੍ਹ ਨੂੰ ਕਰਾਂਗੇ। ਵੈਲ ਓਵੁੱਡ ਕੰਪਨੀ ਦੀ ਇਹ ਸਪਰੇਅ ਹੈ ਤੇ ਬਾਕੀ ਇਸ ਬਾਰੇ ਤੁਹਾਨੂੰ ਕੱਲ੍ਹ ਦੱਸਾਂਗੇ। ਇਨੋਵੈਕਸੀਆ ਨਾਂ ਦੀ ਕੰਪਨੀ ਆ ਇਹ। ਰੇਟ ਰੂਟ ਪਤਾ ਨਹੀਂ ਅਜੇ, ਬਿੱਲ ਆਊਗਾ 6 ਮਹੀਨਿਆਂ ਬਾਅਦ ਹੀ ਪਤਾ ਲੱਗੂਗਾ। ਤੇ ਮੈਂ ਦੋਸਤੋ ਇਹੀ ਗੱਲ ਕਹਿਣਾ ਵੀ ਮੇਰੀ ਸਲਾਹ ਤੇ ਤਾਂ ਚੱਲਿਆ ਨੇ, ਮੈਂ ਕਰਦਾ ਨਾ ਆਪਦੀ ਮਰਜ਼ੀ, ਬਾਕੀ ਤੁਸੀਂ ਕਰਨੀ ਆਪਦੀ ਮਰਜ਼ੀ। ਮੈਂ ਜਸਟ ਤੁਹਾਨੂੰ ਦਿਖਾ ਰਿਹਾ ਵੀ ਆਹ ਚੀਜ਼ਾਂ ਮੈਂ ਕਰ ਰਿਹਾ ਤੇ ਇਹੋ ਜਿਹੀ ਕੁਛ ਕਣਕ ਹੈਗੀ ਆ। ਠੀਕ ਆ ਦੋਸਤੋ, ਤੁਸੀਂ ਦੱਸੋ ਬਾਕੀ ਤੁਹਾਨੂੰ ਜਿਹੜੀ ਕੀੜੀ ਦੀ ਸ਼ਿਕਾਇਤ ਆ, ਸੁੰਡੀ ਦੀ ਸ਼ਿਕਾਇਤ ਆ, ਕਿਉਂਕਿ ਇਹਦੇ 'ਚ ਬੁੱਥੇ ਖੜ੍ਹੇ ਸੀਗੇ ਜਿਹੜੇ ਉਹ ਵਿੱਚ ਹੀ ਵਾਹੇ ਨੇ, ਉਹ ਹੈਗੇ ਆ ਜੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਵੇਖੋ ਇੱਥੇ ਨਾ ਡੱਬ ਜਿਹੇ ਪਏ ਖੜ੍ਹੇ ਆ, ਇੱਥੇ ਵਿਰਲ ਜਿਹੀ ਪਈ ਖੜ੍ਹੀ ਆ। ਅੱਗੇ ਤਾਂ ਬਾਹਲਾ ਖੱਟਾ ਜਿਹਾ ਸੀ ਕੰਮ ਤੇ ਹੁਣ ਆ ਜਦੋਂ ਯੂਰੀਆ ਯਾਰੀਆ ਪਾਈ ਆ ਉਦੋਂ ਬਾਅਦ ਸੈੱਟ ਆ। ਤੁਹਾਨੂੰ ਮੈਂ ਦਿਖਾ ਦਿੰਦਾ, ਆਹ ਵੇਖੋ ਇਹਦੇ ਵਿੱਚ ਕੀੜੀ ਹੈ ਜੀ। ਹੁਣ ਕੀੜੀ ਤੋਂ ਉਹ ਸਪਰੇਅ ਉਹ ਮੈਂ ਤੁਹਾਨੂੰ ਕੱਲ੍ਹ ਨੂੰ ਦੱਸੂੰਗਾ। ਮੈਂ ਇਹ ਨਹੀਂ ਸਲਾਹ ਦਿੰਦਾ ਵੀ ਤੁਸੀਂ ਕਰੋ ਜਾਂ ਨਾ ਕਰੋ, ਕਿਉਂਕਿ ਵੱਡੇ ਵੱਡੇ ਮਾਹਰ, ਖੇਤੀ ਮਾਹਰਾਂ ਦਾ ਕਹਿਣਾ ਵੀ ਇਹਦਾ ਕੋਈ ਇਲਾਜ ਨਹੀਂ, ਜਾਂ ਤਾਂ ਇਹਦੀ ਕਲੋਰੋ ਪਾਣੀ 'ਚ ਕਰੀਏ ਤਾਂ ਤਾਂ ਮਾਰਦੀ ਆ। ਪਰ ਹੁਣ ਕਈ ਤਾਂ ਬਾਇਓਪੈਥਰੀਨ ਕਰੀ ਜਾਂਦੇ ਆ, ਕਈ ਕਰੀ ਜਾਂਦੇ ਆ ਮੋਨੋ, ਕਈ ਕਲੋਰੋ ਵੀ ਪਾਈ ਜਾਂਦੇ। ਕਲੋਰੋ ਨੇ ਤਾਂ ਕੁਛ ਨਹੀਂ ਕੀਤਾ, ਮੈਂ ਪਾਈ ਸੀ ਤੇ ਉਹ ਆਪਾਂ ਤਾਂ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ ਵੀ ਕਿਹੜੀ ਸਪਰੇਅ ਆ। ਪਰ ਹਾਲ ਦੀ ਘੜੀ ਮੈਗਨੀਜ਼ ਤੇ ਜ਼ਿੰਕ ਦੀ ਸਪਰੇਅ ਉਹ ਦੇਖੋ ਜੀ ਮੁੰਡਾ ਕਰੀ ਜਾਂਦਾ। 16 ਡਰੰਮੀਆਂ ਲਾਉਣੀਆਂ, 4 ਡਰੰਮੀਆਂ ਕਿੱਲੇ ਦੀਆਂ। ਰਹੀ ਗੱਲ ਸਾਡੇ ਲੇਬਰ ਦੀ, ਤਾਂ ਲੇਬਰ ਬਾਈ ਜੀ 70 ਰੁਪਏ ਗੱਟੇ ਯੂਰੀਆ ਦੇ ਮੰਗਦੇ ਆ ਤੇ 35 ਰੁਪਏ ਡਰੰਮੀ ਚੱਲਦੀ ਆ ਯੂਰੀਆ, 70 ਰੁਪਏ। ਕੋਈ 60 ਵੀ ਲਈ ਜਾਂਦਾ, ਕੋਈ 70 ਵੀ ਲਈ ਜਾਂਦਾ। ਜੇ ਲਿਹਾਜੀ ਆ ਤਾਂ 60 ਰੁਪਏ 'ਚ ਪਾ ਦਿੰਦੇ ਆ, ਜੇ ਵੈਸੇ ਆ ਤਾਂ 70 ਰੁਪਏ ਯੂਰੀਆ, 35 ਰੁਪਏ ਡਰੰਮੀ। ਕਈਆਂ ਤੋਂ 30 ਵੀ ਲਈ ਜਾਂਦੇ ਆ, ਕੋਈ ਸ਼ੱਕ ਨਹੀਂ, ਪਰ ਮਹਿੰਗਾਈ ਦੇ ਹਿਸਾਬ ਨਾਲ 35 ਠੀਕ ਹੀ ਆ। ਤੇ ਆਹ ਹਿਸਾਬ ਕਿਤਾਬ ਆ ਜੀ। ਬਾਕੀ ਤੁਸੀਂ ਦੱਸ ਦਿਓ, ਜੇਕਰ ਤੁਹਾਡੇ ਕੋਲੇ ਕੋਈ ਸਪਰੇਅ ਹੈਗੀ ਹੈ ਕੀੜੀ ਵਾਸਤੇ ਤਾਂ ਸਾਨੂੰ ਜ਼ਰੂਰ ਸੁਜੈਸਟ ਕਰਿਆ ਜੇ। ਪਰਾਲੀ 'ਚ ਸੁੰਡੀ ਤੇ ਕੀੜੀ ਨਹੀਂ ਜਾਣੀ, ਉਹਦੇ ਵਾਸਤੇ ਇਹ ਸਪਰੇਅ ਆ, ਉਹ ਤਾਂ ਗਰੰਟੀ ਲੈਂਦੇ ਆ, ਪਰ ਆਪਾਂ ਰੈਕਮੈਂਡ ਨਹੀਂ ਕਰਦੇ ਕਿਉਂਕਿ ਅਗਲਾ ਲੈ ਆਵੇ। ਆਪਾਂ ਕਿਹੜਾ ਖੇਤੀ ਮਾਹਰ ਆ ਜਾਂ ਆਪਾਂ ਹੈ ਨਾ, ਆਪਣੇ ਤਾਂ ਆਪਦੇ 4 ਕਿੱਲੇ ਆ, ਜਿਵੇਂ ਮੈਨੂੰ ਚੰਗਾ ਲੱਗਦਾ ਆਪਾਂ ਉਵੇਂ ਕਰ ਦਿੰਦੇ ਆ। ਆਪਾਂ ਕਦੀ ਕਿਸੇ ਨੂੰ ਦਿੱਤੀ ਨਹੀਂ, ਨਾ ਹੀ ਕਿਸੇ ਨੂੰ ਸਲਾਹ ਦੇਣੀ ਚਾਹੀਦੀ, ਠੀਕ ਹੈ ਕਿ ਨਹੀਂ? ਲੋਕ ਕਰਨ ਆਪਦੀ ਮਰਜ਼ੀ।
ਕੰਪਨੀ ਤੇ ਜਾਂ ਦੁਕਾਨਦਾਰ ਤੇ।
ਮੈਂ ਆਪਦੀ ਮਰਜ਼ੀ ਕੀਤੀ ਆ। ਹੁਣ ਤੇਰੇ ਸਾਹਮਣੇ ਬਾਸਮਤੀ ਵੀ ਹੋਈ ਆ, ਉਹ ਆਪਣੀ ਆਪਦੀ ਮਰਜ਼ੀ ਨਾਲ ਸੀ, 60 ਮਣ 35 ਕਿੱਲੋ ਝੜੀ ਆ, ਵੇਚੀ ਵੀ ਆ, ਹੈ ਨਾ। ਲੋਕ ਕਹਿ ਦਿੰਦੇ ਆ, ਮੈਂ ਅੱਗੇ ਇੱਕ ਦੋ video ਪਾਈਆਂ ਸੀ, ਲੋਕਾਂ ਨੂੰ ਬਾਹਲਾ ਇਤਰਾਜ਼ ਸੀ। ਮੈਂ ਕਿਹਾ ਵੀ ਆਪਾਂ ਜਿਹੜੀ ਕਰਦੇ ਹਾਂ ਉਹ ਦੱਸ ਦਈਦੀ ਆ, ਹੁਣ ਉਹ ਜਿਹੜੀ ਉਹ ਦੇਖ, ਉਹ ਖੱਟੀ ਜਿਹੀ ਹੋਈ ਖੜੀ ਨਾ, ਉੱਥੇ ਕੀੜੀ ਆ, ਕੀੜੀ ਤੇ ਸੁੰਡੀ ਜੜ੍ਹ 'ਚ, ਠੀਕ ਹੈ ਕਿ ਨਹੀਂ? ਇਹ ਸਾਰਾ ਉਹਦੇ ਕਾਰਨ ਆ, ਹੋਰ ਕੋਈ ਦਿੱਕਤ ਨਹੀਂ। ਇਹ ਨਾ ਹਾਂ, ਇਹ ਅਲੱਗ ਕਰਾਂਗੇ ਕੱਲ੍ਹ ਨੂੰ ਜਾਂ ਪਰਸੋਂ ਅਲੱਗ ਕਰਾਂਗੇ, ਤੇ ਕੱਲ੍ਹ ਨੂੰ ਹੀ ਦੱਸਾਂਗੇ, ਅਗਲੀ video 'ਚ ਹੀ ਦੱਸਾਂਗੇ ਵੀ ਕਿਹੜੀ ਸਪਰੇਅ ਕਰ ਰਹੇ ਹਾਂ।
ਅਲੱਗ ਕਰੇਗਾ?
ਤਾਂ ਦੋਸਤੋ ਉਹ ਦੇਖੋ ਜੀ, ਪਾੜ ਗਈ ਸੀ ਤਾਂ ਕਰਕੇ ਉਹ ਵੇਖੋ ਛਿੱਡੀਆਂ ਬਣੀਆਂ ਪਈਆਂ, ਦਵਾਈ ਉਹਦੇ 'ਚ ਪਾਈ ਤੇ ਪਾੜ ਗਈ।
ਇਹ ਤਾਂ ਕੰਮ ਹੀ ਗਲਤ ਕੀਤਾ ਨਾ ਤੂੰ ਫਿਰ।
ਕਿਵੇਂ?
ਇਹ ਨਹੀਂ ਸੀ ਰਲਾਉਣੀ ਪਹਿਲਾਂ।
ਇਹ ਰਲਾਈ ਨਹੀਂ, ਇਹ ਕਿਹੜਾ ਪਾਈ, ਅਸੀਂ ਤਾਂ ਪਹਿਲਾਂ ਦੇਖੀ, ਚੈੱਕ ਕੀਤੀ ਨਾ ਆਪਾਂ, ਪਹਿਲਾਂ ਚੈੱਕ ਕਰਕੇ ਹੀ ਅਸੀਂ ਆਖਿਆ ਵੀ ਜੇ ਪਾਟੀ ਫੇਰ ਕਰਨੀ ਨਹੀਂ।